ਇਹ ਹੁਕਮ ਦਿੱਤਾ ਹੈ ਖੁਦਾ ਨੇ, ਆਂਦਾ ਇਹ ਪਰਬ ਨੂੰ ਕੀ ਕਰਨਾ? ਮਨਾਉਣਾ ਤੁਸੀਂ। ਪਤੀਰੀ ਰੋਟੀ ਦਾ ਪਰਬ ਉਦੋਂ ਮਨਾਇਆ ਗਿਆ ਸੀ ਜਦੋਂ ਪਰਮੇਸ਼ਰ ਨੇ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਤੋਂ ਆਜ਼ਾਦ ਕੀਤਾ ਸੀ। ਹਾਲੇਲੂਇਆ। ਪਰਮੇਸ਼ਰ ਨੇ ਕਿਹਾ, ਉਹ ਮਿਸਰ ਦਾ ਖਮੀਰ ਜਿਹੜਾ ਨਾ, ਉਹ ਛੱਡ ਦੋ, ਉਹ ਕੱਢ ਦੋ ਆਪਣੇ ਵਿੱਚੋਂ। ਹਾਲੇਲੂਇਆ। ਪਰਮੇਸ਼ਰ ਕਹਿੰਦਾ, 7 ਦਿਨਾਂ ਤੱਕ ਤੁਹਾਡੇ ਘਰਾਂ ਵਿੱਚੋਂ ਖਮੀਰ ਨਾ ਲੱਭੇ, ਮੈਨੂੰ ਖਮੀਰ ਨਹੀਂ ਲੱਭਣਾ ਚਾਹੀਦਾ ਤੁਹਾਡੇ ਘਰਾਂ ਵਿੱਚੋਂ। ਹਾਲੇਲੂਇਆ। ਇੱਕ ਚੇਤਾਵਨੀ ਦਿੱਤੀ ਪਰਮੇਸ਼ਰ ਨੇ। ਹਾਂਜੀ, ਅੱਗੇ।
ਕਿਉਂਕਿ ਜਿਹੜਾ ਖਮੀਰੀ ਚੀਜ਼ ਖਾਵੇਗਾ, ਉਹ ਪ੍ਰਾਣੀ ਇਸਰਾਏਲ ਦੀ ਮੰਡਲੀ ਵਿੱਚੋਂ ਛੇਕਿਆ ਜਾਵੇਗਾ।
ਛੇਕਿਆ ਜਾਵੇਗਾ। ਪਹਿਲਾਂ ਵੀ ਪੜ੍ਹਿਆ ਸੀ, ਪਰਮੇਸ਼ਰ ਕਹਿੰਦਾ ਉਹ ਪ੍ਰਾਣੀ ਇਸਰਾਈਲੀਆਂ ਵਿੱਚੋਂ ਛੇਕਿਆ ਜਾਵੇਗਾ। ਆਪਾਂ ਫੇਰ ਜਦੋਂ 19 ਆਇਤ ਪੜ੍ਹਦੇ ਤਾਂ ਉੱਥੇ ਵੀ ਪਰਮੇਸ਼ਰ ਨੇ ਕਿਹਾ ਕਿ ਉਹ ਪ੍ਰਾਣੀ ਇਸਰਾਇਲ ਦੀ ਮੰਡਲੀ ਵਿੱਚੋਂ। ਹੁਣ ਤੁਸੀਂ ਪਰਮੇਸ਼ਰ ਦੀ ਮੰਡਲੀ ਹੋ ਨਾ, ਪਰਮੇਸ਼ਰ ਦੀ ਹਜ਼ੂਰੀ ਤੁਹਾਡੇ ਵਿੱਚ। ਪਰਮੇਸ਼ਰ ਕਹਿੰਦਾ ਉਹ ਹੁਣ ਇਸਰਾਇਲ ਦੀ ਮੰਡਲੀ ਵਿੱਚੋਂ ਛੇਕਿਆ ਜਾਵੇਗਾ। ਹਾਂਜੀ, ਅੱਗੇ।
ਭਾਵੇਂ ਓਪਰਾ ਹੋਵੇ, ਭਾਵੇਂ ਦੇਸ਼ ਵਿੱਚ ਜੰਮਿਆ ਹੋਇਆ ਹੋਵੇ।
ਹਾਲੇਲੂਇਆ। ਭਾਵੇਂ ਕੋਈ ਓਪਰਾ ਹੋਵੇ ਤੁਹਾਡੇ ਵਿੱਚ, ਤੇ ਘਰਾਂ ਵਿੱਚ ਵੀ ਖਮੀਰ ਨਹੀਂ ਚਾਹੀਦਾ। ਇੱਕ ਤੁਹਾਡੇ ਜੀਵਨ ਦੇ ਵਿੱਚ ਹੀ ਨਹੀਂ, ਤੁਹਾਡੇ ਪਰਿਵਾਰ ਦੇ ਜੀਵਨ ਵਿੱਚ ਵੀ। ਆਂਦਾ ਮੈਨੂੰ ਖਮੀਰ ਨਹੀਂ ਲੱਭਣਾ ਚਾਹੀਦਾ। ਹਾਂਜੀ, ਅੱਗੇ।
ਤੁਸੀਂ ਕੋਈ ਖਮੀਰੀ ਵਸਤ ਨਾ ਖਾਓ।
ਤੁਸੀਂ ਕੋਈ ਵੀ ਖਮੀਰੀ ਵਸਤ ਨਾ ਖਾਓ। ਰਤਾ ਜਿੰਨਾ ਵੀ ਝੂਠ ਨਹੀਂ ਬੋਲਣਾ, ਰਤਾ ਜਿੰਨੀ ਵੀ ਹੇਰਾ ਫੇਰੀ ਨਹੀਂ, ਰਤਾ ਜਿੰਨਾ ਵੀ ਪਾਪ ਨਹੀਂ, ਰਤਾ ਜਿੰਨਾ ਵੀ ਗੁਨਾਹ ਨਹੀਂ, ਰਤਾ ਜਿੰਨਾ ਵੀ ਵਿਭਚਾਰ ਨਹੀਂ, ਰਤਾ ਜਿੰਨੀ ਵੀ ਹਰਾਮਕਾਰੀ ਨਹੀਂ, ਰਤਾ ਜਿੰਨੀਆਂ ਵੀ ਗਾਲਾਂ ਨਹੀਂ ਕੱਢਣੀਆਂ, ਥੋੜੇ ਤੋਂ ਥੋੜਾ ਵੀ ਨਹੀਂ। ਪਰਮੇਸ਼ਰ ਕੀ ਕਹਿਣ ਡਿਆ? ਆਂਦਾ ਤੁਹਾਡੇ ਵਿੱਚ ਥੋੜੇ ਤੋਂ ਥੋੜਾ ਵੀ ਖਮੀਰ ਨਹੀਂ ਚਾਹੀਦਾ, ਤਾਂ ਤੁਸੀਂ ਕੋਈ ਖਮੀਰੀ ਵਸਤ ਨਾ ਖਾਓ। ਹਾਂਜੀ।
ਅਤੇ ਤੁਸੀਂ ਆਪਣੇ ਸਾਰਿਆਂ ਟਿਕਾਣਿਆਂ ਵਿੱਚ ਪਤੀਰੀ ਰੋਟੀ ਖਾਇਓ।
ਹਾਲੇਲੂਇਆ। ਤੁਸੀਂ ਆਪਣੇ ਸਾਰੇ ਟਿਕਾਣਿਆਂ ਵਿੱਚ ਕੀ ਕਰਨਾ? ਪਤੀਰੀ ਰੋਟੀ ਖਾਣੀ ਹੈ, ਪਤੀਰੇ ਬਣ ਜਾਣਾ ਹੈ। ਹਾਲੇਲੂਇਆ। ਅੱਜ ਆਪਾਂ ਤਿਆਰ ਆ ਉਸ ਖਮੀਰ ਨੂੰ ਕੱਢਣ ਵਾਸਤੇ? ਹਾਲੇਲੂਇਆ। ਉਹਨੂੰ ਕੱਢਣਾ ਹੈ, ਇਹ ਤੁਸੀਂ ਕੱਢਣਾ ਹੈ, ਤੁਹਾਡੇ ਵਿੱਚੋਂ ਪਰਮੇਸ਼ਰ ਨੇ ਨਹੀਂ ਕੱਢਣਾ, ਨਾ ਰੱਬ ਦੇ ਦਾਸ ਨੇ ਕੱਢਣਾ। ਉਹਨੇ ਤਾਂ ਤੁਹਾਨੂੰ ਹੁਕਮ ਦੇਣਾ ਪਰਮੇਸ਼ਰ ਦਾ, ਕੱਢਣਾ ਤੁਸੀਂ ਹੈ। ਆਂਦਾ ਜੇ ਤੁਹਾਡੇ ਵਿੱਚ ਰਤਾ ਵੀ ਮੈਨੂੰ ਖਮੀਰ ਲੱਭਾ, ਆਂਦਾ ਤੁਸੀਂ ਇਸਰਾਇਲ ਦੀ ਮੰਡਲੀ ਵਿੱਚੋਂ ਛੇਕੇ ਜਾਓਗੇ। ਹਾਲੇਲੂਇਆ।